ਅ, ਨਸ਼ਾ ਵੇਚਣ ਦਾ ਜਿਹੜੇ ਕੰਮ ਕਰਦੇ ਨੇ, ਉਹਨਾਂ ਨੂੰ ਮੈਂ ਆਪ ਜੀ ਦੇ ਰਾਹੀਂ ਵਾਰਨਿੰਗ ਦੇਣਾ ਚਾਹੁੰਦਾ ਕਿ ਇਹ ਕੰਮ ਜਿਹੜੇ ਹੈਗੇ ਆ, ਪੁਲਿਸ ਇਹਨਾਂ ਨੂੰ ਨਕੇਲ ਪਾਉਣ ਲਈ ਹਮੇਸ਼ਾ ਤਤਪਰ ਹੈਗੀ ਆ ਤੇ ਜੇਕਰ ਕੋਈ ਵੀ ਬੰਦਾ ਗਲਤ ਗਤੀਵਿਧੀ ਵਿੱਚ ਅ, ਸ਼ਾਮਲ ਪਾਇਆ ਜਾਂਦਾ ਹੈ ਤੇ ਉੱਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਜਿਹੜੇ ਅ, ਨੌਜਵਾਨ ਜਿਹੜੇ ਮਤਲਬ ਕਿ ਕਾਨੂੰਨ ਦੀ ਅ, ਉਲੰਘਣਾ ਕਰਦੇ ਨੇ ਤੇ ਉਹਦੇ ਜਿਹੜੇ ਚਲਾਨ ਜਿਹੜੇ ਹੈਗੇ ਆ, ਉਹ ਵੀ ਕੱਟੇ ਜਾਂਦੇ ਨੇ। ਅ, ਮੈਂ ਆਪ ਜੀ ਦੇ ਰਾਹੀਂ ਸਾਰੇ ਇਲਾਕਾ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਪੁਲਿਸ ਜਿਹੜੀ ਹੈਗੀ ਆ, ਆਪ ਜੀ ਦੀ ਸੇਵਾ ਲਈ ਚੌਵੀ ਘੰਟੇ ਹਾਜ਼ਰ ਹੈਗੀ ਆ ਤੇ ਤੁਸੀਂ ਪੁਲਿਸ ਦਾ ਵੱਧ ਤੋਂ ਵੱਧ ਸਾਥ ਦੇਵੋ। ਜਿਵੇਂ ਕਿ ਹੁਣ ਨਵਾਂ ਸਾਲ ਆ ਰਿਹਾ ਤੇ ਨਵੇਂ ਸਾਲ 'ਤੇ ਵੀ ਮੈਂ ਆਪ ਜੀ ਨੂੰ ਬੇਨਤੀ ਕਰਦਾ, ਜਿੱਥੇ ਵੀ ਤੁਹਾਨੂੰ ਕੋਈ ਲਵਾਰਸ ਚੀਜ਼ ਅ, ਮਿਲਦੀ ਹੈ ਕਿਤੇ, ਤਾਂ ਉਹਦੇ ਬਾਰੇ ਇੱਕ ਸੌ ਬਾਰਾਂ 'ਤੇ ਪੁਲਿਸ ਨੂੰ ਅ, ਦੱਸਿਆ ਜਾਵੇ। ਤੇ ਬਾਕੀ ਸਾਡੀ ਪੀ ਸੀ ਆਰ ਜਿਹੜੀ ਹੈਗੀ ਹੈ ਸ਼ਹਿਰ ਵਿੱਚ ਅ, ਚੌਕਸ ਹੈਗੀ ਹੈ ਤੇ ਨਾਲ ਜਿਹੜੇ ਅ, ਨਸ਼ਾ ਵੇਚਣ ਦਾ ਜਿਹੜੇ ਕੰਮ ਕਰਦੇ ਨੇ, ਉਹਨਾਂ ਨੂੰ ਮੈਂ ਆਪ ਜੀ ਦੇ ਰਾਹੀਂ ਵਾਰਨਿੰਗ ਦੇਣਾ ਚਾਹੁੰਦਾ ਕਿ ਇਹ ਕੰਮ ਜਿਹੜੇ ਹੈਗੇ ਆ, ਪੁਲਿਸ ਇਹਨਾਂ ਨੂੰ ਨਕੇਲ ਪਾਉਣ ਲਈ ਹਮੇਸ਼ਾ ਤਤਪਰ ਹੈਗੀ ਆ ਤੇ ਜੇਕਰ ਕੋਈ ਵੀ ਬੰਦਾ ਗਲਤ ਗਤੀਵਿਧੀ ਵਿੱਚ ਅ, ਸ਼ਾਮਲ ਪਾਇਆ ਜਾਂਦਾ ਹੈ ਤੇ ਉੱਤੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਅਕਸਰ ਦੇਖਿਆ ਜਾਂਦਾ ਕਿ ਸੈਲੀ ਰੋਡ ਉੱਤੇ ਕਈ ਟਿਊਸ਼ਨ ਸੈਂਟਰਸ ਨੇ ਜਾਂ ਢੰਗ ਰੋਡ ਤੇ ਨੇ, ਤੇ ਯੁਵਕ ਜਿਹੜੇ ਸ਼ਾਮ ਦੇ ਵੇਲੇ ਜਿਹੜੀ ਉੱਥੇ ਹੁੜਦੰਗਬਾਜ਼ੀ ਕਰਦੇ ਨਜ਼ਰ ਆਉਂਦੇ ਨੇ, ਉਹਨਾਂ ਤੇ ਕੀ ਕਾਰਵਾਈ ਰਹੇਗੀ ਪੁਲਿਸ ਦੀ?
ਅ, ਇਹਦੇ ਬਾਰੇ ਨਾ ਸਾਡੇ ਰੋਜ਼ ਸ਼ਾਮ ਨੂੰ ਕਹਿੰਦੇ ਆ ਨਾਕਾਬੰਦੀ ਜਿਹੜੀ ਹੈਗੀ ਹੈ ਇੱਕ ਪਲਾਨ ਦੇ ਤਹਿਤ ਕੀਤੀ ਜਾਂਦੀ ਹੈ ਤੇ ਜਿਹੜੇ ਅ, ਨੌਜਵਾਨ ਜਿਹੜੇ ਮਤਲਬ ਕਿ ਕਾਨੂੰਨ ਦੀ ਅ, ਉਲੰਘਣਾ ਕਰਦੇ ਨੇ ਤੇ ਉਹਦੇ ਜਿਹੜੇ ਚਲਾਨ ਜਿਹੜੇ ਹੈਗੇ ਆ, ਉਹ ਵੀ ਕੱਟੇ ਜਾਂਦੇ ਨੇ।